ਬਾਈ ਤੋਂ ਪੁੱਛਦੇ ਆ ਮਾੜਾ ਜਿਹਾ। ਹਾਂਜੀ ਵੀਰੇ, ਕੀ ਹਾਲ ਨੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਹੋ?
ਹਾਂ ਵੀਰੇ, ਵਧੀਆ।
ਹਾਂਜੀ,
ਵੀਰੇ, ਅਸੀਂ ਕੀ ਸੁਣਦੇ ਆ, ਕਹਿੰਦੇ ਵੀ LED ਦੇ ਨਾਲ LED free ਦੇਈ ਜਾਂਦੇ ਹੋ, ਹੈ?
ਬਿਲਕੁਲ ਸਹੀ ਸੁਣਿਆ ਵੀਰੇ ਤੁਸੀਂ, ਬਿਲਕੁਲ ਸਹੀ।
ਸਹੀ ਸੁਣਿਆ?
ਅਸੀਂ LED ਦੇ ਨਾਲ LED ਹੀ ਫ੍ਰੀ ਦਵਾਂਗੇ। ਤੁਸੀਂ Samsung ਦੀ 75 ਇੰਚ ਦੀ 4K TV ਸਾਡੇ ਤੋਂ ਖਰੀਦਦੇ ਹੋ ਤਾਂ ਨਾਲ ਤੁਹਾਨੂੰ 43 ਇੰਚ ਦਾ 4K TV free ਦਿੱਤਾ ਜੀ ਨਾਲ। ਉਸ ਤੋਂ ਬਾਅਦ ਅਗਰ ਤੁਹਾਡੇ ਕੋਲ ਕੋਈ ਕ੍ਰੈਡਿਟ ਕਾਰਡ ਹੈ, ਕ੍ਰੈਡਿਟ ਕਾਰਡ ਤੇ 10,000 ਰੁਪਏ ਦਾ ਹੋਰ ਡਿਸਕਾਊਂਟ ਵੀ ਦਵਾਂਗੇ ਨਾਲ ਜੀ ਤੁਹਾਨੂੰ।
ਅੱਛਾ ਜੀ, ਮਤਲਬ LED ਤੇ ਇੱਕ ਤਾਂ LED free ਮਿਲ ਜਾਣੀ ਆ, 43 ਇੰਚ ਦੀ ਫ੍ਰੀ ਮਿਲਣੀ ਆ।
ਨਾਲ 10, ਹਾਂਜੀ ਬਿਲਕੁਲ ਸਹੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ।
ਦੇਖ ਲਓ, ਲੋਕ ਦੇਖਦੇ ਨੇ ਤੁਹਾਨੂੰ। ਅੱਛਾ ਜੀ, 43 ਇੰਚ ਦੀ ਤੁਹਾਨੂੰ ਇਹਦੇ ਨਾਲ LED free ਮਿਲਣੀ ਆ, ਨਾਲ 10,000 ਰੁਪਏ ਦਾ ਕੈਸ਼ਬੈਕ ਮਿਲ ਜਾਣਾ।
ਨਾਲ 10,000 ਰੁਪਏ ਦਾ ਕੈਸ਼ਬੈਕ ਵੀ ਦਵਾਂਗੇ ਕ੍ਰੈਡਿਟ ਕਾਰਡ ਦੇ ਉੱਪਰ। ਉਸ ਤੋਂ ਬਾਅਦ ਇੱਕ ਨਵੀਂ ਚੀਜ਼ ਹੋਰ ਜੋ ਤੁਹਾਨੂੰ ਮਲੇਰਕੋਟਲੇ 'ਚ ਕਿਸੇ ਕੋਲ ਨਹੀਂ ਮਿਲਣੀ ਜੀ, 3 ਸਾਲ ਦੀ ਫੁੱਲ ਵਾਰੰਟੀ ਦੇ ਨਾਲ ਪੈਨਲ ਦਵਾਂਗੇ ਜੀ ਤੁਹਾਨੂੰ। ਦੇਖੋ
ਓਏ ਹੋਏ ਹੋਏ, ਮਤਲਬ ਆਹ ਲਾ ਕੇ ਘਰੇ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ।
ਟੈਨਸ਼ਨ, ਹਾਂ 3 ਸਾਲ ਦੀ ਵਾਰੰਟੀ, 3 ਸਾਲ ਦੀ ਵਾਰੰਟੀ ਜੀ, 3 ਸਾਲ ਦੀ
3 ਸਾਲ ਦੀ ਵਾਰੰਟੀ, ਮਤਲਬ 3 ਸਾਲ ਕੁਝ ਵੀ ਹੁੰਦਾ ਆਪਣੀ ਜ਼ਿੰਮੇਵਾਰੀ ਆ।
ਆਪਣੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਜੀ। ਤੇ LEDਆਂ ਤਾਂ ਇਹ ਤਾਂ ਰਹੀ ਗੱਲ ਬਈ ਇਹਦੀ 75 ਇੰਚ ਦੀ, ਬਾਕੀ ਹੋਰ ਵੀ LED ਆਪਣੇ ਕੋਲ ਹੈਗੀਆਂ ਨੇ।
ਹਾਂਜੀ ਹਾਂਜੀ ਹਾਂਜੀ, ਹਰ ਇੱਕ LED ਦੇ ਨਾਲ ਆਪਣੇ ਕੋਲ ਆਫਰ ਹੈ ਜੀ। ਤੁਸੀਂ 43 ਐਂਡ ਉਸ ਤੋਂ ਉੱਪਰ ਕੋਈ ਵੀ ਵੱਡਾ ਪੈਨਲ ਖਰੀਦਦੇ ਹੋ, ਹਰ ਇੱਕ ਦੇ ਨਾਲ ਤੁਹਾਨੂੰ ਆਪਾਂ Samsung ਦਾ ਓਰੀਜਨਲ 2500 ਰੁਪਏ ਵਾਲਾ ਹੈੱਡਫੋਨ ਦਵਾਂਗੇ, ਬਲੂਟੁੱਥ ਵਾਲਾ ਜੀ। ਦੇਖੋ ਓਰੀਜਨਲ ਹੈ ਜੀ Samsung ਦਾ, ਕੋਈ ਦੇਸੀ ਨਹੀਂ, ਕੋਈ ਡੁਪਲੀਕੇਟ ਨਹੀਂ, ਸਿਰਫ ਦੇਖੋ ਓਰੀਜਨਲ ਦਵਾਂਗੇ ਜੀ ਆਪਾਂ ਤੁਹਾਨੂੰ,
ਅੱਛਾ ਜੀ, ਮਤਲਬ ਹੈ ਹੀ ਸਟੋਰ ਓਰੀਜਨਲ ਤਾਂ ਹਰ ਆਈਟਮ ਜਿਹੜੀ ਹੈਗੀ ਆ। ਲਓ ਜੀ, ਆਹ ਜਿਹੜਾ ਹੈੱਡਫੋਨ ਆ ਤੁਹਾਨੂੰ 43 ਇੰਚ ਤੇ ਉਹ ਤੋਂ ਜ਼ਿਆਦਾ ਤੇ ਨਾਲ ਮਿਲ ਜਾਊਗਾ, ਐਜ਼ ਅ ਗਿਫਟ ਦੇ ਰਹੇ ਨੇ ਤਿਉਹਾਰਾਂ ਕਰਕੇ।
ਫ੍ਰੀ ਮਿਲੂਗਾ ਜੀ। ਔਰ ਇਹਨਾਂ ਸਾਰਿਆਂ ਦੇ ਵੀ 3 ਸਾਲ ਦੀ ਵਾਰੰਟੀ ਮਿਲਣੀ ਹੈ ਜੀ ਤੁਹਾਨੂੰ, ਫੁੱਲ ਵਾਰੰਟੀ।
ਅੱਛਾ, ਇਹਨਾਂ ਤੇ ਵੀ ਮਿਲਣੀ ਆ।
ਇਹਨਾਂ ਦੇ ਵੀ ਫੁੱਲ 3 ਸਾਲ ਦੀ ਵਾਰੰਟੀ ਮਿਲਣੀ ਹੈ ਜੀ ਆਪਾਂ ਨੂੰ।
ਦੇਖ ਲਓ ਵੀ ਇਹ ਨਾ ਹੋਵੇ ਬਾਅਦ ਚੋਂ, ਅੱਜ ਤੱਕ ਅਸੀਂ ਕਦੇ ਸੁਣਿਆ ਨਹੀਂ ਵੀ ਕੋਈ ਯਾਰ 3 ਸਾਲ ਦੀ ਵਾਰੰਟੀ ਦਿੰਦਾ ਹੋਵੇ।
ਬਿਲਕੁਲ ਜੀ, ਨਾ ਨਾ ਨਾ, ਬਿਲਕੁਲ ਸਹੀ ਜੀ, 3 ਸਾਲ ਦੀ ਵਾਰੰਟੀ। ਬਟ ਅਸੀਂ ਦਵਾਂਗੇ ਜੀ ਤੁਹਾਨੂੰ 3 ਸਾਲ ਦੀ ਵਾਰੰਟੀ ਜੀ ਇਸ ਦੇ ਉੱਪਰ, ਲਿਖ ਕੇ ਦਵਾਂਗੇ ਜੀ, ਲਿਖ ਕੇ।
ਲਿਖ ਕੇ ਦਵੋਗੇ? ਲਓ ਜੀ ਲਓ, ਮਤਲਬ ਚੀਜ਼ ਲੈ ਲੈਂਦੇ ਆ, ਉਹਦੇ ਤੇ ਆਪਾਂ ਨੂੰ ਟੈਨਸ਼ਨ ਜੀ ਲੱਗੀ ਰਹਿੰਦੀ ਆ। ਇਹਨਾਂ ਤੋਂ ਚੀਜ਼ ਲੈ ਲਓ, ਕੋਈ ਟੈਨਸ਼ਨ ਦੀ ਗੱਲ ਹੀ ਨਹੀਂ, 3 ਸਾਲ ਦੀ ਵਾਰੰਟੀ ਮਿਲ ਜਾਣੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਅੱਛਾ, ਕ੍ਰੈਡਿਟ ਕਾਰਡ ਵਾਲੀ ਸਕੀਮ ਇਹਨਾਂ ਤੇ ਵੀ ਆ?
ਇਹਨਾਂ ਦੇ ਵੀ ਕ੍ਰੈਡਿਟ ਕਾਰਡ ਦੀ ਸਕੀਮ ਹੈ ਜੀ। 43 ਇੰਚ ਦੀ ਕੋਈ ਵੀ LED ਲੈਂਦੇ ਹੋ ਜਾਂ ਉਸ ਤੋਂ ਬੜੀ LED ਲੈਂਦੇ ਹੋ ਤਾਂ 3000 ਰੁਪਏ ਦਾ ਕੈਸ਼ਬੈਕ ਅਸੀਂ ਉਸ ਤੇ ਵੀ ਦਵਾਂਗੇ ਤੁਹਾਨੂੰ ਜੀ।
3000 ਦਾ ਕੈਸ਼ਬੈਕ ਮਿਲੂਗਾ।
3000 ਦਾ ਕੈਸ਼ਬੈਕ ਦਵਾਂਗੇ ਜੀ।
ਤੇ ਫਿਰ ਆਹ ਕੀ ਰੱਖ ਰੱਖੇ ਨੇ ਬਈ, ਆਹ ਕੀ ਚੀਜ਼ਾਂ ਨੇ, ਗਿਫਟਾਂ ਗੁਫਟਾਂ ਜਿਹੀਆਂ?
ਇਹ ਤੁਹਾਨੂੰ ਹਰ ਇੱਕ ਪ੍ਰੋਡਕਟ ਦੇ ਨਾਲ ਸ਼ਾਰਟ ਗਿਫਟ ਮਿਲੂਗਾ ਜੀ, ਚਾਹੇ ਤੁਸੀਂ ਕੋਈ ਵਾਸ਼ਿੰਗ ਮਸ਼ੀਨ ਲੈ ਲਓ, ਕੋਈ ਫਰਿੱਜ ਲੈ ਲਓ, ਹਰ ਇੱਕ ਦੇ ਨਾਲ ਸ਼ਾਰਟ ਗਿਫਟ ਤੁਹਾਨੂੰ ਨਾਲ ਦਵਾਂਗੇ ਜੀ।
ਉਹ ਵੀਰੇ, ਆਹ ਤਾਂ ਭੁੱਲ ਕੇ ਮੋਬਾਈਲ ਰੱਖੀ ਫਿਰਦੇ ਹੋ ਤੁਸੀਂ, ਮੋਬਾਈਲ ਥੋੜੀ ਗਿਫਟ ਦੇਵੋਗੇ ਯਾਰ,
ਹਾਂਜੀ, ਮੋਬਾਈਲ ਵੀ ਗਿਫਟ ਦਵਾਂਗੇ ਜੀ ਤੁਹਾਨੂੰ, ਆਓ ਦਿਖਾਉਂਦੇ ਹਾਂ ਅਸੀਂ ਤੁਹਾਨੂੰ।
ਮੋਬਾਈਲ ਵੀ ਗਿਫਟ ਦੋਗੇ?
ਹਾਂਜੀ ਆ ਜਾਓ ਤੁਹਾਨੂੰ ਦਿਖਾਈਏ।
ਲਓ ਜੀ, ਕੀ ਬਾਤ ਹੈ, ਮਤਲਬ Samsung ਦਾ ਮੋਬਾਈਲ ਵੀ ਗਿਫਟ ਦੇ ਰਹੇ ਨੇ। ਇਹ ਕਿਹਦੇ ਨਾਲ ਦੇ ਰਹੇ ਹੋ ਗਿਫਟ?
Samsung ਦਾ ਤੁਸੀਂ ਕੋਈ ਵੀ ਸਾਈਡ ਬਾਈ ਸਾਈਡ ਰੈਫਰੀਜਰੇਟਰ ਲੈ ਲਓ ਜੀ, ਤੁਹਾਨੂੰ ਨਾਲ ਆ ਮੋਬਾਈਲ ਗਿਫਟ ਦਵਾਂਗੇ ਜੀ।
ਮਤਲਬ ਕੋਈ ਵੀ ਲੈ ਲਓ, ਚੱਕੋ ਜੀ, side by side, side by side ਕਿਹੜੇ ਹੁੰਦੇ ਨੇ ਇਹ ਵੀ ਕਲੀਅਰ ਕਰ ਦਿਓ ਹੁਣ।
ਕੋਈ ਵੀ ਸਾਈਡ ਬਾਈ ਸਾਈਡ, ਆ ਸਾਈਡ ਬਾਈ ਸਾਈਡ ਦੇਖੋ ਪੂਰੀ range ਲੱਗੀ ਹੋਈ ਹੈ ਜੀ ਆਪਣੀ। ਜਿਹੜੇ ਅੱਜ ਦੋ ਟਾਕੀ ਵਾਲੇ ਫਰਿੱਜ ਆਉਂਦੇ ਨੇ ਜੀ, ਉਹਨਾਂ ਦੇ ਨਾਲ ਤੁਹਾਨੂੰ ਮੋਬਾਈਲ ਵੀ ਫ੍ਰੀ ਦਵਾਂਗੇ ਜੀ ਆਪਾਂ।
ਅੱਛਾ, ਕੋਈ ਵੀ ਸਾਈਡ ਬਾਈ ਸਾਈਡ ਫ੍ਰਿਜ ਲੈ ਲਓ ਤੇ ਆਹ ਵਾਲਾ ਫੋਨ ਧਿਆਨ ਨਾਲ ਦੇਖ ਲਓ, ਬਾਅਦ ਚੋਂ ਮੁੱਕਰ ਨਾ ਜਾਣ ਇਹ। ਇਹ ਵਾਲਾ ਫੋਨ ਨਾਲ ਗਿਫਟ ਮਿਲਣਾ ਹੈ।
ਗਿਫਟ ਮਿਲੂਗਾ ਜੀ। ਜੇ ਕ੍ਰੈਡਿਟ ਕਾਰਡ ਲੈ ਕੇ ਆਉਂਦੇ ਹੋ, ਕ੍ਰੈਡਿਟ ਕਾਰਡ ਤੇ 10,000 ਰੁਪਏ ਦਾ ਹੋਰ ਡਿਸਕਾਊਂਟ ਦਵਾਂਗੇ ਜੀ ਇਹਦੇ ਉੱਪਰ, ਹੋਰ ਡਿਸਕਾਊਂਟ ਮਿਲੂਗਾ।
ਅੱਛਾ ਜੀ, 10,000 ਦਾ ਹੋਰ ਡਿਸਕਾਊਂਟ ਮਿਲਣਾ, ਕ੍ਰੈਡਿਟ ਕਾਰਡ ਲੈ ਆਣ ਜੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਮਤਲਬ ਸਕੀਮਾਂ ਦੀ ਤਾਂ ਪੂਰੀ ਭਰਮਾਰ ਲਾ ਰੱਖੀ ਆ ਬਾਈ ਉਹਨਾਂ ਨੇ।
ਭਰਮਾਰ ਲਾ ਰੱਖੀ ਹੈ ਜੀ। 11 ਕਿਲੋ ਦੀ ਫੁੱਲੀ ਆਟੋਮੈਟਿਕ ਮਸ਼ੀਨ ਹੈ ਜੀ, ਇਹਦੇ ਨਾਲ ਤੁਹਾਨੂੰ 9000 ਰੁਪਏ ਵਾਲਾ ਮਾਈਕ੍ਰੋਵੇਵ ਫ੍ਰੀ ਹੈ ਜੀ। ਦੇਖੋ
ਅੱਛਾ, ਇਹ ਵੀ ਨਾਲ ਫ੍ਰੀ ਆ।
ਇਹ ਵੀ ਨਾਲ ਫ੍ਰੀ ਦਵਾਂਗੇ ਜੀ ਆਪਾਂ।
ਉਹ ਮੈਂ ਕਿਹਾ ਕਿਤੇ ਡਿਸਪਲੇ ਕੀਤਾ ਹੋਇਆ ਯਾਰ, ਤੁਸੀਂ ਤਾਂ ਬੱਲੇ ਬੱਲੇ ਕਰਾਈ ਪਈ ਆ ਜਮਾ।
ਨਹੀਂ ਨਹੀਂ ਜੀ, ਇਹ ਗਿਫਟ ਹੈ ਜੀ, ਇਹ ਗਿਫਟ ਹੈ। ਦੇਖੋ, ਗਿਫਟ ਹੈ ਜੀ, ਗਿਫਟ ਹੈ।
ਇਹ ਵੀ ਗਿਫਟ ਹੈ। ਲਓ ਜੀ, ਆਹ ਵਾਲਾ ਜਿਹੜਾ ਮਾਈਕ੍ਰੋਵੇਵ ਆ ਇਸ ਮਸ਼ੀਨ ਦੇ ਨਾਲ, ਇਹ ਵੀ ਤੁਹਾਨੂੰ ਗਿਫਟ ਮਿਲਣਾ ਹੈ।
ਅਗਰ ਕ੍ਰੈਡਿਟ ਕਾਰਡ ਲੈ ਕੇ ਆਉਂਦੇ ਹੋ, 17.5% ਦਾ ਲੈਸ ਮੈਂ ਹੋਰ ਦਊਂਗਾ ਇਸ ਮਸ਼ੀਨ ਦੇ ਉੱਪਰ ਤੁਹਾਨੂੰ।
ਓਏ ਹੋਏ ਹੋਏ, ਇਹਦੇ ਤੇ ਇਸ ਮਸ਼ੀਨ ਦੀ ਜਿੰਨੀ ਕੀਮਤ ਹੋਊਗੀ 17.5%।
17%, ਹਾਂ, ਉਸ ਤੋਂ ਲੈਸ ਹੋਰ ਹੋ ਜਾਊਗਾ।
ਓਕੇ।
ਨਾਲ ਮਾਈਕ੍ਰੋਵੇਵ ਫ੍ਰੀ ਹੈ ਜੀ 9000 ਰੁਪਏ ਵਾਲਾ।
ਤੇ ਐਲਈਡੀਆਂ ਬਾਈ ਕਿਹੜੀ ਕਿਹੜੀਆਂ ਮਿਲ ਜਾਣੀਆਂ ਨੇ, ਦੱਸ ਦਿਓ।
ਆਪਣੇ ਕੋਲ ਜੀ 32 ਇੰਚ ਤੋਂ ਲੈ ਕੇ 75 ਇੰਚ ਤੱਕ ਸਾਰੀ ਐਲਈਡੀਆਂ ਅਵੇਲੇਬਲ ਨੇ ਜੀ। ਦੇਖੋ, ਜਿਵੇਂ ਹੁਣ ਆਹ 32 ਇੰਚ ਲੱਗੀ ਵੀ ਹੈ ਜੀ।
ਠੀਕ ਹੈ ਜੀ।
ਅੱਗੇ ਆ 4K TV ਆ ਜਾਣਗੇ ਜੀ। ਦੇਖੋ, 4K TV ਦੀ ਆਪਣੇ ਕੋਲ ਸਾਰੀ ਰੇਂਜ ਲੱਗੀ ਵੀ ਹੈ ਜੀ।
ਅੱਛਾ ਜੀ,
ਦੇਖੋ, 6 ਤਰ੍ਹਾਂ ਦੇ ਮਾਡਲ ਆਉਂਦੇ ਨੇ, 6 6 ਆਪਣੇ ਕੋਲ ਅਵੇਲੇਬਲ ਹੋਏ ਨੇ।
ਅਵੇਲੇਬਲ ਨੇ ਤੇ ਡਿਸਪਲੇ ਦੇ ਵਿੱਚ ਵੀ ਲੱਗੇ ਹੋਏ ਨੇ,
ਹਾਂ, ਡਿਸਪਲੇ ਦੇ ਵਿੱਚ ਵੀ ਲੱਗੇ ਹੋਏ ਨੇ। ਉਸ ਤੋਂ ਬਾਅਦ ਆ 55 ਇੰਚ ਆ ਜਾਏਗਾ ਜੀ। ਦੇਖੋ, 55 ਇੰਚ ਦੇ ਵਿੱਚ ਵੀ ਸਾਰੇ 4K model ਆਪਣੇ ਕੋਲ ਅਵੇਲੇਬਲ ਨੇ ਜੀ। ਚਾਰ ਤਰ੍ਹਾਂ ਦੇ ਮਾਡਲ ਆਉਂਦੇ ਨੇ ਔਰ ਚਾਰੋਂ ਹੀ ਆਪਣੇ ਕੋਲ ਇੱਥੇ ਡਿਸਪਲੇ ਤੇ ਲੱਗੇ ਹੋਏ ਨੇ।
ਡਿਸਪਲੇ ਦੇ ਉੱਪਰ ਲੱਗੇ ਹੋਏ ਨੇ। ਠੀਕ ਹੈ ਜੀ। ਤੇ ਅੱਗੇ ਆ ਕੱਲੀ ਜੀ ਜਿਹੜੀ ਲਾਈ ਹੋਈ ਹੈ LED ਬਾਈ?
ਇਹ ਅੱਗੇ QLED ਆ ਜਾਂਦੀ ਹੈ ਜੀ। QLED ਦਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜੀ ਪਹਿਲਾਂ ਮਤਲਬ ਕੀ ਹੁੰਦਾ ਜੀ। QLED, quantum dot LED ਕਹਿੰਦੇ ਨੇ ਜੀ ਇਹਨੂੰ। ਇਹਦਾ ਫਾਇਦਾ ਇਹ ਹੈ ਕਿ ਇਹਦੇ ਵਿੱਚ ਜੋ ਪਿਕਚਰ ਕੁਆਲਿਟੀ ਹੈ, ਹੋਰ ਵੀ ਜ਼ਿਆਦਾ ਬ੍ਰਾਈਟ ਮਿਲਦੀ ਹੈ, ਜਿਹਦੇ ਵਿੱਚ ਕੀ ਹੈ, ਤੁਹਾਨੂੰ ਇਦਾਂ ਲੱਗੇਗਾ ਤੁਸੀਂ ਰੀਅਲ ਲਾਈਫ ਦੇ ਵਿੱਚ ਪਿਕਚਰ ਦੇਖ ਰਹੇ ਹੋ, ਚੀਜ਼ ਦੇਖ ਰਹੇ ਹੋ।
ਠੀਕ ਹੈ ਜੀ, ਚੀਜ਼ ਦੇਖ ਰਹੇ ਹੋ, ਮਤਲਬ ਆਈ ਕੰਫਰਟ ਰਹਿੰਦਾ ਇਹਦੇ ਵਿੱਚ
ਆਈ ਕੰਫਰਟ, ਆਈਸ ਤੇ ਇਫੈਕਟ ਨਹੀਂ ਪੈਂਦਾ ਹੈਗਾ ਜੀ ਇਹਦੇ।
ਇਹਦਾ ਬਿਲਕੁਲ ਵੀ। ਅੱਛਾ, ਜਿਵੇਂ ਬੱਚੇ ਦੇਖਦੇ ਨੇ ਤਾਂ ਉਹਦੇ ਲਈ ਬਹੁਤ ਚੀਜ਼ ਸੇਫ ਹੈ,
ਹਾਂ, ਬਿਲਕੁਲ ਜੀ, ਬਿਲਕੁਲ। ਔਰ ਇਹ ਚੀਜ਼ ਬਹੁਤ ਹੀ ਜ਼ਿਆਦਾ ਡਿਮਾਂਡਿੰਗ ਦੇ ਵਿੱਚ ਆ ਅੱਜਕੱਲ, ਬਹੁਤ ਜ਼ਿਆਦਾ ਇਹ ਆਪਣੇ ਕੋਲ ਸੇਲ ਹੋ ਰਹੀ ਹੈ QLED।
ਬਹੁਤ ਚੀਜ਼ ਸੇਲ ਹੋ ਰਹੀ ਹੈ।
ਹਾਂ,
LED ਤਾਂ ਪੂਰੀ ਵਾਈਡ ਇਹਨਾਂ ਨੇ ਡਿਸਪਲੇ ਲਾਈ ਹੋਈ ਆ। ਤੇ ਆਜੋ ਅੱਗੇ ਆਪਾਂ ਫਿਰ ਗੱਲ ਕਰਦੇ ਹਾਂ ਵਾਸ਼ਿੰਗ ਮਸ਼ੀਨਸ ਬਾਰੇ। ਮਤਲਬ ਹਰ ਇੱਕ ਘਰ ਦੀ ਨਾ ਇੱਕ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਆ ਵਾਸ਼ਿੰਗ ਮਸ਼ੀਨ, ਤੇ ਵਾਸ਼ਿੰਗ ਮਸ਼ੀਨ ਦੇ ਨਾਲ ਜਿਵੇਂ ਇਹਨਾਂ ਨੇ ਦੱਸਿਆ ਵੀ ਨਾਲ ਇਹ ਆ ਵੀ ਫ੍ਰੀ ਦੇ ਰਹੇ ਨੇ।
ਬਿਲਕੁਲ ਜੀ, ਬਿਲਕੁਲ।
ਬਾਕੀ ਆਪਾਂ ਥੋੜੇ ਜਿਹੇ ਮਾਡਲ ਦੇਖ ਲੈਂਦੇ ਹਾਂ।
ਇਹਦੇ ਵਿੱਚ ਤੁਹਾਨੂੰ ਜੋ ਆਪਣੇ ਕੋਲ ਮਾਡਲ ਆਏ ਨੇ, ਸਾਰੇ ਲੇਟੈਸਟ ਮਾਡਲ ਆਏ ਨੇ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜੇ ਇਸ ਮਾਡਲਾਂ ਦੀ ਖਾਸੀਅਤ ਹੈ, ਇਹ AI ਵਾਲੇ ਮਾਡਲ ਆ ਗਏ ਜੀ। AI ਦਾ ਮਤਲਬ ਆਰਟੀਫੀਸ਼ੀਅਲ ਇੰਟੈਲੀਜੈਂਸ। ਇਹਦਾ ਫਾਇਦਾ ਇਹ ਹੈ ਕਿ ਫੁੱਲੀ ਵਾਈਫਾਈ ਵਾਲੀਆਂ ਮਸ਼ੀਨਾਂ ਆ ਗਈਆਂ ਜੀ। ਤੁਸੀਂ ਇਹਨੂੰ ਮੈਨੂਅਲ ਵੀ ਆਪਰੇਟ ਕਰ ਸਕਦੇ ਹੋ, ਆਪਣੀ ਨੀਡ ਦੇ ਅਕੋਰਡਿੰਗ ਆਪਣੇ ਮੋਬਾਈਲ ਦੇ ਨਾਲ ਵੀ ਆਪਰੇਟ ਕਰ ਸਕਦੇ ਹੋ ਜੀ। ਵਾਸ਼ਿੰਗ ਮਸ਼ੀਨ ਮੋਬਾਈਲ ਦੇ ਨਾਲ ਵੀ ਤੁਸੀਂ ਇਹਨੂੰ ਚਲਾ ਸਕਦੇ ਹੋ।
ਅੱਛਾ ਜੀ, ਵੀ ਮੋਬਾਈਲ ਚਾਹੇ ਕੋਲ ਨਾ ਹੋਈਏ ਤਾਂ ਵੀ ਇਹਨੂੰ ਚਲਾ ਸਕਦੇ ਹਾਂ। ਠੀਕ ਹੈ ਜੀ।
ਔਰ ਸਾਡੀ ਇਸ ਮਸ਼ੀਨ ਦੇ ਵਿੱਚ ਤੁਹਾਨੂੰ ਜੋ ਵਾਰੰਟੀ ਵੀ ਮਿਲਦੀ ਹੈ, 2 ਸਾਲ ਦੀ ਕੰਪਲੀਟ ਵਾਰੰਟੀ ਹੈ ਜੀ, 20 ਸਾਲ ਦੀ ਮੋਟਰ ਦੀ ਵਾਰੰਟੀ ਹੈ ਜੀ। ਦੇਖੋ,
ਅੱਛਾ ਜੀ, 20 ਸਾਲ ਦੀ ਪੂਰੀ ਵਾਰੰਟੀ ਆ। ਦੇਖੋ ਜੀ, ਚੈੱਕ ਕਰ ਲਓ, ਨਿਗਾਹ ਜੀ ਮਾਰ ਲਓ ਕੋਲ ਦੇ ਆ ਕੇ ਤੇ ਬਿਲਡ ਕੁਆਲਿਟੀ ਚੈੱਕ ਕਰ ਲਓ।
ਬਹੁਤ।
ਮਤਲਬ 20 ਸਾਲ ਦੀ ਗਾਰੰਟੀ ਵੀ ਮਿਲਣੀ ਆ ਤੁਹਾਨੂੰ ਮੋਟਰ ਦੀ, ਮੋਟਰ ਨੂੰ ਕੁਝ ਵੀ ਹੁੰਦਾ 20 ਸਾਲ ਦੇ ਲਈ ਇਹ ਜ਼ਿੰਮੇਵਾਰ ਨੇ। ਤੇ ਬਾਕੀ ਇਹਦੀ ਬਿਲਡ ਕੁਆਲਿਟੀ ਬਹੁਤ ਸੋਹਣੀ ਬਣੀ ਹੋਈ ਆ,
ਔਰ ਮੋਟਰ ਹੀ ਮਸ਼ੀਨ ਦੇ ਵਿੱਚ ਮੇਨ ਪਾਰਟ ਹੁੰਦਾ ਹੈ,
ਮੋਟਰ ਹੀ ਮੇਨ ਹੁੰਦੀ ਆ। ਠੀਕ ਹੈ, ਮਤਲਬ ਜਿਹਦੇ ਨਾਲ ਜਿਹੜੀ ਆਪਣੀ ਲਾਈਫ ਹੋਰ ਜ਼ਿਆਦਾ ਆਸਾਨ ਹੋ ਜਾਂਦੀ ਹੈ।
ਹੋਰ ਜ਼ਿਆਦਾ ਈਜ਼ੀ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਅਗਰ ਆਪਾਂ ਇਹ ਤੋਂ ਥੋੜੀ ਜਿਹੀ ਲੋ ਕਹਿ ਦਈਏ ਬਜਟ ਦੇ ਵਿੱਚ ਵਾਲੀਆਂ ਮਸ਼ੀਨਾਂ ਨੇ,
ਬਜਟ ਦੇ ਵਿੱਚ ਚਾਹੁੰਦੇ ਹੋ ਤਾਂ ਤੁਸੀਂ ਦੇਖੋ, ਬਜਟ ਦੇ ਵਿੱਚ ਵੀ ਆਪਣੇ ਕੋਲ ਸਾਰੀ ਰੇਂਜ ਲੱਗੀ ਵੀ ਹੈ ਜੀ। ਫੁੱਲੀ ਦੇ ਵਿੱਚ ਜੀ 7 ਕਿਲੋ ਤੋਂ ਲੈ ਕੇ 16 ਕਿਲੋ ਤੱਕ ਆਪਣੇ ਕੋਲ ਸਾਰੀ ਵਾਸ਼ਿੰਗ ਮਸ਼ੀਨ ਅਵੇਲੇਬਲ ਹੈ ਜੀ। ਦੇਖੋ,
ਮਤਲਬ ਫੁੱਲੀ ਦੇ ਵਿੱਚ 7 ਤੋਂ ਸ਼ੁਰੂ ਹੋ ਜਾਂਦੀ ਆ,
ਹਾਂਜੀ, 7 ਤੋਂ ਲੈ ਕੇ 16 ਕਿਲੋ ਤੱਕ ਜੀ।
ਸਾਰੀ ਰੇਂਜ ਅਵੇਲੇਬਲ ਆ।
ਹਾਂਜੀ,
ਠੀਕ ਹੈ ਜੀ। ਤੇ ਇੱਕ ਬਾਈ ਆਹ ਚੀਜ਼ ਮੈਂ ਦੇਖ ਰਿਹਾ ਸੀ, ਇਹ ਮਸ਼ੀਨ ਬੜੀ ਸੋਹਣੀ ਜਿਹੀ ਲੱਗਦੀ ਹੈ, ਇਹ ਕੀ ਹਿਸਾਬ ਕਿਤਾਬ ਹੈ ਇਹਦਾ?
ਇਹ Samsung ਦਾ ਨਵਾਂ ਮਾਡਲ ਆਇਆ ਜੀ ਹਾਈਡ੍ਰੋਲਿਕ ਦੇ ਨਾਲ ਜੀ। ਸਭ ਤੋਂ ਪਹਿਲਾਂ ਤੁਸੀਂ ਇਹਦੀ ਬਿਲਟ ਕੁਆਲਿਟੀ ਚੈੱਕ ਕਰੋ ਜੀ।
ਠੀਕ ਹੈ ਜੀ,
ਦੇਖੋ, ਐਂਡ ਵਧੀਆ ਬਿਲਟ ਕੁਆਲਿਟੀ ਦੇਖੋ, ਐਂਡ ਵਧੀਆ ਹੈਵੀ ਮਟੀਰੀਅਲ ਦੇ ਨਾਲ ਬਣੀ ਹੋਈ ਹੈ ਜੀ ਔਰ ਲੇਟੈਸਟ ਡਿਜ਼ਾਈਨ ਦੇ ਨਾਲ ਆਈ ਹੈ ਜੀ। ਔਰ ਬਲੈਕ ਕਲਰ ਕੰਪਨੀ ਨੇ ਨਿਊ ਲਾਂਚ ਕੀਤਾ ਜੀ ਇਹਦੇ ਵਿੱਚ, ਇਹ ਨਵਾਂ ਮਾਡਲ ਲਾਂਚ ਕੀਤਾ ਕੰਪਨੀ ਨੇ।
ਠੀਕ ਹੈ ਜੀ। ਤੇ ਮਸ਼ੀਨ ਦੇਖੋ ਘਰ ਦੇ ਵਿੱਚ ਪਈ ਕਿੱਡੀ ਸੋਹਣੀ ਲੱਗੂਗੀ, ਹਨਾ।
ਔਰ ਦੇਖੋ, ਹਾਈਡ੍ਰੋਲਿਕ ਨੇ ਜੀ ਇਹ ਸਾਰੇ।
ਅੱਛਾ, ਇਹ ਹਾਈਡ੍ਰੋਲਿਕ ਨੇ, ਮਤਲਬ ਜਿਵੇਂ ਬਹੁਤ ਵੱਡੀ ਪ੍ਰੋਬਲਮ ਆਉਂਦੀ ਆ ਹਨਾ ਕਿ ਜਿਹੜੇ ਢੱਕਣ ਜਿਹੇ ਹੁੰਦੇ ਨੇ ਉਹ ਟੁੱਟ ਜਾਂਦੇ ਨੇ 5-4 ਮਹੀਨਿਆਂ 'ਚ ਹੀ, ਇਹਦੇ 'ਚ ਉਹ ਚੀਜ਼ ਨਹੀਂ ਹੋਣ ਵਾਲੀ।
ਹਾਂਜੀ, ਬਿਲਕੁਲ, ਟੁੱਟ ਜਾਂਦੇ ਨੇ ਜੀ। ਹਾਂ ਜੀ, ਉਹ ਚੀਜ਼ ਨਹੀਂ ਹੋਏਗੀ ਜੀ ਤੁਹਾਡੀ ਇਸ ਵਿੱਚ।
ਠੀਕ ਹੈ ਜੀ।
ਲਓ ਜੀ, ਮਸ਼ੀਨਾਂ ਦੀ ਤਾਂ ਆਪਾਂ ਨੇ ਦੇਖ ਲਿਆ, ਤੇ ਇਸ ਤੋਂ ਇਲਾਵਾ ਹੁਣ ਚਾਹੇ ਜਿਵੇਂ ਮਤਲਬ ਸਰਦੀਆਂ ਆ ਰਹੀਆਂ ਨੇ, ਪਰ ਫਿਰ ਵੀ ਜਿਹੜੀ ਰੈਫਰੀਜਰੇਟਰ ਦੀ ਸੇਲ ਹੈ ਇਹਦੀ ਤਾਂ ਥਰੂ ਆਊਟ ਦਾ ਈਅਰ ਚੱਲਦੀ ਰਹਿੰਦੀ ਹੈ ਨਾ?
ਹਾਂਜੀ।
ਤੇ ਇਹਦੇ ਵੀ ਵਾਈਡ ਮਾਡਲ ਇਹਨਾਂ ਕੋਲੇ ਹੈਗੇ ਨੇ। ਲਓ ਜੀ, ਤੇ ਅੱਜ ਮੈਂ ਆਪਾਂ ਛੋਟੀ ਫੈਮਿਲੀ ਦੇ ਲਈ ਇਹਦੇ ਵੀ ਮੈਨੂੰ ਲੱਗਦਾ 12-13 ਮਾਡਲ ਪਏ ਨੇ, ਹਨਾ?
12-13 ਮਾਡਲ ਮਿਲ ਜਾਣਗੇ ਜੀ। ਇਹ 183 ਲੀਟਰ ਤੋਂ ਸ਼ੁਰੂ ਹੋ ਕੇ ਜੀ 246 ਲੀਟਰ ਤੱਕ ਆਪਣੇ ਕੋਲ ਸਿੰਗਲ ਡੋਰ ਅਵੇਲੇਬਲ ਹੈ ਜੀ।
ਮਤਲਬ ਜਿੱਡੀ ਤੁਹਾਡੀ ਫੈਮਿਲੀ ਦੀ ਜ਼ਰੂਰਤ ਹੈ, ਉਹਦੇ ਹਿਸਾਬ ਨਾਲ ਤੁਹਾਨੂੰ ਇਹਨਾਂ ਕੋਲੇ ਜਿਹੜੀ ਹੈਗੀ ਆ ਰੈਫਰੀਜਰੇਟਰ ਮਿਲ ਜਾਣੀ ਹੈ।
ਔਰ 20 ਸਾਲ ਦੀ ਕੰਪਰੈਸ਼ਰ ਦੀ ਵਾਰੰਟੀ ਦੇ ਨਾਲ ਹੈ ਜੀ।
ਅੱਛਾ ਜੀ, 20 ਸਾਲ ਦੀ ਵਾਰੰਟੀ, ਕੀ ਬਾਤ ਹੈ!
ਕੰਪਰੈਸ਼ਰ ਦੀ ਵਾਰੰਟੀ ਜੀ।
20 ਸਾਲ ਦੀ ਕੰਪਰੈਸ਼ਰ ਦੀ ਤੁਹਾਨੂੰ ਵਾਰੰਟੀ ਮਿਲਣੀ ਆ।
ਹਾਂਜੀ, ਜਿਹੜਾ ਸਾਡਾ Samsung ਦਾ ਡਬਲ ਡੋਰ ਹੈ ਜੀ, ਇਹਦੀ ਸਭ ਤੋਂ ਪਹਿਲੀ ਖਾਸੀਅਤ ਹੀ ਇਹ ਹੈ ਜੀ, ਜਿਹੜਾ ਇਹ ਫਰਿੱਜ ਹੈ 5 in 1 convertible mode ਦੇ ਵਿੱਚ ਆਉਂਦਾ ਜੀ। 5 in 1 ਦਾ ਮਤਲਬ ਤੁਸੀਂ ਆਪਣੀ ਨੀਡ ਦੇ ਅਕੋਰਡਿੰਗ ਇਸ ਫਰਿੱਜ ਨੂੰ ਪੰਜ ਤਰੀਕਿਆਂ ਨਾਲ ਯੂਜ਼ ਕਰ ਸਕਦੇ ਹੋ ਜੀ। ਫਸਟ, ਜਿਵੇਂ ਤੁਹਾਨੂੰ ਪਤਾ ਹੀ ਹੈ, ਨਾਰਮਲ ਹੁੰਦਾ ਕਿ ਉੱਪਰ ਫਰੀਜ਼ਰ ਹੈ, ਨੀਚੇ ਫਰਿੱਜ ਆ ਜਾਂਦਾ ਜੀ। ਸੈਕਿੰਡ ਆਪਸ਼ਨ ਇਹਦੇ ਵਿੱਚ ਐਕਸਟਰਾ ਫਰਿੱਜ ਦੀ ਆ ਜਾਂਦੀ ਹੈ।
ਠੀਕ ਹੈ ਜੀ।
ਕਈ ਵਾਰ ਕੀ ਹੁੰਦਾ, ਘਰੇ ਕੋਈ ਪ੍ਰੋਗਰਾਮ ਹੈ, ਪਾਰਟੀ ਹੈ, ਆਪਣੇ ਕੋਲ ਨੀਚੇ ਸਪੇਸ ਨਹੀਂ ਹੈਗੀ, ਤਾਂ ਤੁਸੀਂ ਉੱਪਰਲੇ ਪੋਰਸ਼ਨ ਨੂੰ ਫਰਿੱਜ ਬਣਾ ਕੇ ਯੂਜ਼ ਕਰ ਸਕਦੇ ਹੋ ਜੀ।
ਹੂੰ ਹੂੰ ਹੂੰ
ਟੋਟਲੀ ਸਾਰਾ ਫਰਿੱਜ ਬਣ ਜਾਂਦਾ ਜੀ ਤੁਹਾਡਾ ਇਹ।
ਓਕੇ।
ਥਰਡ ਆਪਸ਼ਨ ਇਹਦੇ ਵਿੱਚ ਆ ਜਾਏਗੀ ਸੀਜ਼ਨਲ ਮੋਡ। ਜਿਵੇਂ ਹੁਣ ਤੁਹਾਨੂੰ ਪਤਾ ਹੈ ਕਿ ਅੱਗੇ ਸਰਦੀ ਆ ਰਹੀ ਹੈ, ਆਪਾਂ ਨੂੰ ਆਈਸ ਦੀ ਨਹੀਂ ਰਿਕੁਆਇਰਮੈਂਟ ਹੈਗੀ, ਤਾਂ ਤੁਸੀਂ ਉੱਪਰਲਾ ਪੋਰਸ਼ਨ ਇਹਦਾ ਬੰਦ ਵੀ ਕਰ ਸਕਦੇ ਹੋ ਜੀ, ਨਾਲੇ ਇਲੈਕਟ੍ਰਿਸਿਟੀ ਦੀ ਆਪਣੀ ਕੰਜਪਸ਼ਨ ਘਟੇਗੀ ਹੋਰ ਜ਼ਿਆਦਾ।
ਇਲੈਕਟ੍ਰਿਸਿਟੀ ਸੇਵ ਹੁੰਦੀ ਹੈ, ਹਾਂਜੀ।
ਫੋਰਥ ਆਪਸ਼ਨ ਆ ਜਾਏਗੀ ਵਕੇਸ਼ਨ ਮੋਡ। ਤੁਸੀਂ ਕਿਤੇ ਬਾਹਰ ਚੱਲੇ ਹੋ, ਫਰਿੱਜ 'ਚ ਆਈਟਮਾਂ ਵੀ ਨਹੀਂ ਹੈਗੀਆਂ ਰੱਖਣ ਵਾਲੀਆਂ, ਤੁਸੀਂ ਨੀਚੇ ਵਾਲਾ ਪੋਰਸ਼ਨ ਬੰਦ ਕਰਕੇ ਜਾ ਸਕਦੇ ਹੋ ਜੀ ਇਹਦੇ ਵਿੱਚ ਜੀ।
ਅੱਛਾ ਜੀ, ਮਤਲਬ ਇੱਕ ਪੋਰਸ਼ਨ ਚਲਾ ਸਕਦੇ ਆ ਇੱਕ, ਮਤਲਬ ਇਹ ਫਰਿੱਜ ਇੱਕ ਲਵਾਂਗੇ ਤੇ ਵਰਕਿੰਗ ਇਹਦੀ ਡਬਲ ਤਰੀਕੇ ਨਾਲ ਹੋਣੀ ਹੈ।
ਇੱਕ ਹਾਂ, ਨੀਚੇ ਵਾਲਾ ਬੰਦ ਹੋ ਜਾਏਗਾ ਜੀ ਇਹਦੇ ਵਿੱਚ। ਬਿਲਕੁਲ ਜੀ, ਬਿਲਕੁਲ। ਪੰਜਵਾਂ ਮੋਡ ਆ ਜਾਏਗਾ ਹੋਮ ਅਲੋਨ। ਹੋਮ ਅਲੋਨ ਦਾ ਮਤਲਬ ਤੁਸੀਂ ਘਰੇ ਇਕੱਲੇ ਹੋ, ਇੱਕ ਦੋ ਜਾਣੇ ਹੋ, ਆਈਟਮਾਂ ਵੀ ਦੋ ਚਾਰ ਨੇ ਰੱਖਣ ਵਾਲੀਆਂ, ਤਾਂ ਸਿਰਫ ਇਕੱਲੇ ਉੱਪਰਲੇ ਪੋਰਸ਼ਨ ਨੂੰ ਫ੍ਰਿਜ ਬਣਾ ਕੇ ਵਰਤੋ, ਨਾਲੇ 75% ਤੱਕ ਲਾਈਟ ਦੀ ਬਚਤ ਹੈ ਜੀ। ਇਹਨੂੰ ਬੰਦ ਕਰ ਦਿਓ ਤੁਸੀਂ।
ਅੱਛਾ ਜੀ, ਮਤਲਬ ਕਿੱਡੀ ਤਕੜਾ ਜਿਹੜਾ ਸਿਸਟਮ ਹੈਗਾ ਕੰਪਨੀ ਨੇ ਬਣਾਇਆ।
ਦੇਖੋ,
ਤੇ ਬਾਈ ਖੋਲ ਕੇ ਵੀ ਦਿਖਾ ਦਿਓ, ਅੰਦਰੋਂ ਵੀ ਦੇਖ ਲੈਣੇ ਆ।
ਹਾਂਜੀ।
ਲਓ ਜੀ, ਬਾਕੀ ਚੈੱਕ ਕਰੋ।
ਔਰ ਜਿਵੇਂ ਕਈ ਕਸਟਮਰ ਪਹਿਲਾਂ ਕਹਿੰਦੇ ਸੀਗੇ ਕਿ ਡਬਲ ਡੋਰ ਦੇ ਵਿੱਚ ਕੂਲਿੰਗ ਦੀ ਦਿੱਕਤ ਆਉਂਦੀ ਹੈ ਜੀ, ਬਟ ਆਪਣੇ ਇਸ ਫ੍ਰਿਜ ਦੇ ਵਿੱਚ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਆਏਗੀ ਜੀ, ਕਿਉਂਕਿ Samsung ਦਾ ਪਹਿਲਾ ਫ੍ਰਿਜ ਹੈ ਜੀ ਇਹ ਕੰਪਨੀ ਦਾ। ਬਾਕੀ ਕਿਸੇ ਬ੍ਰਾਂਡ ਦੀ ਇਹ ਟੈਕਨੋਲੋਜੀ ਨਹੀਂ ਆਉਂਦੀ ਜੀ। ਇਹ ਟਵਿਨ ਕੂਲਿੰਗ ਪਲੱਸ ਦੇ ਨਾਲ ਆ ਜਾਊਗਾ ਜੀ ਇਹ।
ਅੱਛਾ ਜੀ, ਉਹ ਦੇਖੋ ਅੰਦਰ ਗੋਲਾ ਜਿਹਾ ਲੱਗਿਆ ਹੋਇਆ, ਉਹਦੇ ਤੇ ਲਿਖਿਆ ਵੀ ਹੋਇਆ ਵੀ ਟਵਿਨ ਕੂਲਿੰਗ। ਇਹਦਾ ਕੀ ਮਤਲਬ ਹੁੰਦਾ ਵੀਰੇ?
ਇਹਦਾ ਮਤਲਬ ਹੁੰਦਾ ਜੀ ਦੋਨੋਂ ਪੋਰਸ਼ਨ ਦਾ ਸੈਪਰੇਟ ਸੈਪਰੇਟ ਕੂਲਿੰਗ ਸਿਸਟਮ ਲਾਤਾ ਜੀ ਕੰਪਨੀ ਨੇ ਜੀ, ਜਿਹਦੇ ਨਾਲ ਕੀ ਹੈ, ਕੂਲਿੰਗ ਜ਼ਿਆਦਾ ਰਿਟੇਨ ਰਹਿੰਦੀ ਹੈ ਜੀ ਅੰਦਰ।
ਅੱਛਾ ਜੀ,
ਆਪਣੀ ਫਰੂਟ ਸਬਜ਼ੀਆਂ 15 ਦਿਨਾਂ ਤੱਕ ਬਿਲਕੁਲ ਫਰੈਸ਼ ਰਹਿਣਗੀਆਂ ਜੀ ਇਹਦੇ ਵਿੱਚ।
ਕੂਲਿੰਗ ਜ਼ਿਆਦਾ ਰਹਿੰਦੀ ਆ, ਮਤਲਬ 15 ਦਿਨਾਂ ਤੱਕ ਕੁਝ ਨਹੀਂ ਹੁੰਦਾ।
ਕੁਝ ਵੀ ਨਹੀਂ ਹੁੰਦਾ ਜੀ, ਬਿਲਕੁਲ ਫਰੈਸ਼ ਰਹਿਣਗੀਆਂ ਔਰ ਦੋਨੋਂ ਪੋਰਸ਼ਨ ਦੀ ਆਪਸ ਦੇ ਵਿੱਚ ਸਮੈਲ ਮਿਕਸਿੰਗ ਵੀ ਨਹੀਂ ਹੋਏਗੀ ਜੀ।
ਅੱਛਾ ਜੀ, ਬਹੁਤ
ਇਸ ਦਾ ਇਹ ਬੈਨੀਫਿਟ ਹੈ ਜੀ ਆਪਾਂ ਨੂੰ, ਜੋ ਇਹ ਫੰਕਸ਼ਨ ਨੇ ਤੁਹਾਨੂੰ ਅਦਰ ਕਿਸੇ ਹੋਰ ਕੰਪਨੀ 'ਚ ਨਹੀਂ ਮਿਲਦੇ ਜੀ।
ਨਹੀਂ ਮਿਲ ਸਕਦਾ।
ਦੇਖੋ ਜੀ, ਆਹ ਸਾਈਡ ਬਾਈ ਸਾਈਡ ਆ ਗਿਆ ਜੀ ਆਪਣਾ। ਵਰਲਡ ਦਾ ਪਹਿਲਾ ਸਾਈਡ ਬਾਈ ਸਾਈਡ ਫ੍ਰਿਜ ਹੈ ਜੀ ਇਹ, ਜੋ ਕਨਵਰਟੀਬਲ ਦੇ ਨਾਲ ਆਉਂਦਾ ਜੀ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਆਪਣਾ ਡਬਲ ਡੋਰ 5 in 1 mode ਦੇ ਵਿੱਚ ਆਉਂਦਾ ਹੈ, ਉਦਾਂ ਹੀ ਸਾਡਾ ਸਾਈਡ ਬਾਈ ਸਾਈਡ ਵੀ 5 in 1 mode ਦੇ ਵਿੱਚ ਆਉਂਦਾ ਜੀ।
ਅੱਛਾ ਜੀ, ਕਨਵਰਟੇਬਲ ਹੈ।
ਦੇਖੋ,
ਓਕੇ ਜੀ, ਮਤਲਬ ਇਹਦੇ ਵਿੱਚ ਵੀ ਟਵਿਨ ਕੂਲਿੰਗ ਹੈ।
ਟਵਿਨ ਕੂਲਿੰਗ ਹੈ, ਪਲੱਸ ਤੁਸੀਂ ਕਨਵਰਟ ਕਰ ਸਕਦੇ ਹੋ ਫ੍ਰਿਜ ਨੂੰ, ਬੰਦ ਕਰਨਾ ਇੱਕ ਸਾਈਡ ਨੂੰ ਬੰਦ ਵੀ ਕਰ ਸਕਦੇ ਹੋ। ਬਾਕੀ ਸਾਰੀ ਆਪਸ਼ਨ ਤੁਹਾਨੂੰ ਇਸ ਦੇ ਵਿੱਚ ਵੀ ਮਿਲਣਗੀਆਂ ਸੇਮ।
ਮਤਲਬ ਇਹ ਫਰਿੱਜ ਲੈ ਕੇ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ, ਹਰ ਤਰ੍ਹਾਂ ਦੀ ਜਿਹੜੀ ਤੁਹਾਡੀ ਜ਼ਰੂਰਤ ਹੈ ਇਹ ਪੂਰੀ ਕਰੂਗੀ।
ਟੈਨਸ਼ਨ ਲੈਣ ਦੀ ਲੋੜ ਪੂਰੀ ਕਰੂਗਾ ਜੀ ਇਹ।
ਸਹੀ ਹੈ ਜੀ। ਤੇ ਬਿਲਡ ਕੁਆਲਿਟੀ ਜਿਹੜੀ ਹੈਗੀ ਆ, ਤੇ ਖਾਸ ਕਰਕੇ ਇਹਦੇ ਵਿੱਚ ਵੀ ਕਲਰ ਕੰਬੀਨੇਸ਼ਨ ਬਹੁਤ ਵਧੀਆ ਦਿੱਤੇ ਨੇ ਕੰਪਨੀ ਨੇ।
ਤੇ ਇਹਦੇ ਵਿੱਚ ਉਹੀ ਗ੍ਰੇ ਦੇ ਵਿੱਚ ਆ ਗਿਆ, ਇਹ ਪਿੰਕ ਦੇ ਵਿੱਚ ਬੜਾ ਸੋਹਣਾ ਲੱਗਦਾ ਵੀਰੇ।
ਪਿੰਕ ਦੇ ਵਿੱਚ ਆ ਜਾਏਗਾ ਜੀ, ਵਾਈਟ ਸ਼ੇਡ ਮਿਲ ਜਾਏਗਾ, ਬਲੈਕ ਕਲਰ ਮਿਲ ਜਾਏਗਾ। ਔਰ ਇਹਨਾਂ ਫਰਿੱਜਾਂ ਦੇ ਵਿੱਚ ਤੁਹਾਨੂੰ ਇੱਕ ਨਵੀਂ ਚੀਜ਼ ਹੋਰ ਮੈਂ ਦਿਖਾਉਣਾ ਚਾਹੂੰਗਾ ਜੀ। ਇਹ ਆਪਣੇ ਜੋ ਫਰਿੱਜ ਆਏ ਨੇ ਜੀ, AOD sensor ਦੇ ਨਾਲ ਆਏ ਨੇ ਜੀ।
ਅੱਛਾ ਜੀ,
AOD sensor ਦਾ ਮਤਲਬ ਹੁੰਦਾ ਹੈ ਆਟੋ ਡੋਰ ਓਪਨ ਜੀ। ਇਹਦੇ ਵਿੱਚ ਆ ਸੈਂਸਰ ਲੱਗਿਆ ਹੋਇਆ ਜੀ। ਕਈ ਵਾਰ ਕੀ ਹੁੰਦਾ ਕਿ ਆਪਣੇ ਹੱਥ 'ਚ ਸਮਾਨ ਜ਼ਿਆਦਾ ਹੁੰਦਾ ਕਿ ਆਪਾਂ ਗੇਟ ਨਹੀਂ ਓਪਨ ਕਰ ਪਾਉਂਦੇ, ਬਟ ਇਸ ਕੰਡੀਸ਼ਨ ਦੇ ਵਿੱਚ ਕੀ ਹੈ, ਤੁਸੀਂ ਇੱਥੇ ਹਲਕਾ ਜਿਹਾ ਪ੍ਰੈਸ ਕਰੋਗੇ, ਤੁਹਾਡਾ ਗੇਟ ਖੁੱਲ ਜਾਏਗਾ ਜੀ, ਆਪਣੇ ਆਪ ਗੇਟ ਖੁੱਲ ਜਾਏਗਾ ਜੀ।
ਅੱਛਾ, ਮਤਲਬ ਆਪਣੇ ਆਪ ਖੁੱਲ ਜਾਏਗਾ।
ਸੈਂਸ ਕਰਦਾ, ਸੈਂਸਰ ਲੱਗੇ ਹੋਏ ਨੇ।
ਲਓ ਜੀ, ਮਤਲਬ ਨਵੀਂ ਟੈਕਨੋਲੋਜੀ ਇੱਕ ਹੋਰ ਦੱਸਤੀ ਬਾਈ ਉਹਨਾਂ ਨੇ ਵੀ ਜ਼ੋਰ ਲਾ ਕੇ ਖਿੱਚਣ ਦੀ ਲੋੜ ਨਹੀਂ ਹੈਗੀ, ਆਪਣੇ ਆਪ ਖੁੱਲਦਾ ਗੇਟ।
ਦੇਖੋ, ਨਵੀਂ ਟੈਕਨੋਲੋਜੀ, ਲੋੜ ਹੀ ਨਹੀਂ ਹੈਗੀ ਜੀ ਆਪਾਂ ਨੂੰ।
ਤੇ ਬਾਈ ਉਹਨੀ ਨਾਲ ਕਹਿੰਦੇ ਵੀ ਸਾਈਡ ਬਾਈ ਸਾਈਡ ਦੇ ਨਾਲ ਤੁਹਾਨੂੰ ਮੋਬਾਈਲ ਫੋਨ ਦਾ ਜਿਹੜਾ ਹੈਗਾ ਗਿਫਟ ਦੇਣਾ ਹੀ ਦੇਣਾ। ਠੀਕ ਹੈ ਜੀ।
ਹਾਂਜੀ,
ਤੇ ਅੱਗੇ ਆਪਾਂ ਚੱਲਦੇ ਹਾਂ, ਅੱਗੇ ਹੋਰ ਆਈਟਮਾਂ ਬਾਰੇ ਗੱਲ ਕਰਦੇ ਹਾਂ। ਜਿਵੇਂ ਇਹਨਾਂ ਕੋਲੇ ਲੈਪਟਾਪ ਆ ਜਾਂਦੇ ਨੇ, ਮਾਰੋ ਜੀ ਨਿਗਾਹ।
ਦੇਖੋ ਜੀ, ਆਪਣੇ ਕੋਲ Samsung ਦੇ ਸਾਰੇ ਮਾਡਲਸ ਅਵੇਲੇਬਲ ਨੇ ਜੀ। ਲੈਪਟਾਪ ਦੇ Galaxy Book 3, 4 ਆਪਣੇ ਕੋਲ ਸਾਰੇ ਅਵੇਲੇਬਲ ਹੋ ਜਾਣਗੇ ਜੀ, ਔਰ ਬਹੁਤ ਹੀ ਵਧੀਆ ਐਡਵਾਂਸ ਟੈਕਨੋਲੋਜੀ ਔਰ ਫੀਚਰਸ ਦੇ ਨਾਲ ਹੈ ਜੀ। ਅਗਰ ਤੁਸੀਂ ਇਹਨੂੰ ਫਾਈਨਾਂਸ ਵੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਇਹਨੂੰ 2 ਸਾਲ ਦੀਆਂ ਆਸਾਨ ਕਿਸ਼ਤਾਂ ਤੇ ਵੀ ਖਰੀਦ ਸਕਦੇ ਹੋ ਜੀ, ਕੋਈ ਇੰਟਰਸਟ ਨਹੀਂ, ਨਾਲ ਅਸ਼ੋਰਡ ਗਿਫਟ ਵੀ ਦਵਾਂਗੇ ਆਪਾਂ ਤੁਹਾਨੂੰ।
ਇਸ ਟਾਈਮ ਜਿਹੜੀ ਸ਼ਾਰਟ ਗਿਫਟ ਵੀ ਮਿਲਣੀ ਆ। ਤੇ ਬਾਈ ਮੋਬਾਈਲਾਂ ਦੀ ਵੀ ਕਾਫੀ ਰੇਂਜ ਹੈਗੀ ਆ ਨਾ ਆਪਣੇ ਕੋਲੇ, ਸਾਰੇ ਮਾਡਲ ਮਿਲ ਜਾਂਦੇ ਨੇ,
ਹਾਂਜੀ, ਆਪਣੇ ਸਾਰੇ ਮਾਡਲ ਅਵੇਲੇਬਲ ਨੇ ਜੀ ਆਪਣੇ ਕੋਲ Samsung ਦੇ। ਦੇਖੋ ਜੀ, ਹਾਂ, ਨਿਗਾਹ ਮਾਰੋ ਜੀ ਤੁਸੀਂ, ਦੇਖੋ, A to Z model ਆਪਣੇ ਕੋਲ ਸਾਰੇ ਅਵੇਲੇਬਲ ਨੇ ਜੀ ਸਾਰੇ।
ਐਟ the time store ਦੇ ਵਿੱਚ ਪਏ ਨੇ ਹਨਾ।
ਹਾਂਜੀ, ਆਹ ਦੇਖੋ ਜੀ, ਆਹ ਲੇਟੈਸਟ ਨਵੇਂ ਮਾਡਲ ਆਏ ਨੇ ਜੀ।
ਤੇ ਲੇਟੈਸਟ ਲੇਟੈਸਟ ਜੇ ਮਾਡਲ ਦਿਖਾ ਦਿਓ ਸਾਨੂੰ।
ਦੇਖੋ, Samsung ਦਾ Galaxy Fold 6 ਆਇਆ ਜੀ, ਨਵਾਂ ਮਾਡਲ ਲਾਂਚ ਕੀਤਾ ਕੰਪਨੀ ਨੇ। ਆਹ ਦੇਖੋ, ਆਪਾਂ ਤੁਹਾਨੂੰ ਲਾਈਵ ਡੈਮੋ ਵੀ ਦਿਖਾਉਂਦੇ ਹਾਂ ਜੀ। ਦੇਖੋ, ਇਹ ਫੋਲਡਿੰਗ ਵਾਲੇ ਨਵੇਂ ਫੋਨ ਆਏ ਨੇ ਜੀ। ਦੇਖੋ,
ਵਾਹ ਜੀ ਵਾਹ, ਕੀ ਬਾਤ ਹੈ। ਮਤਲਬ ਡਬਲ ਸਾਈਡ ਜਿਹੜੀ ਇਹਦੀ ਸਕਰੀਨ ਹੈਗੀ ਆ ਨਾ,
ਹਾਂਜੀ, ਡਬਲ ਸਾਈਡ ਸਕਰੀਨ ਚੱਲੂਗੀ ਜੀ ਇਹਦੇ ਵਿੱਚ ਜੀ। ਉਸ ਤੋਂ ਬਾਅਦ ਨਵਾਂ ਮਾਡਲ ਇੱਕ ਆਹ ਆ ਜਾਏਗਾ ਜੀ। ਦੇਖੋ, ਇਹ Flip 6 ਨਵਾਂ ਲਾਂਚ ਕੀਤਾ ਜੀ ਕੰਪਨੀ ਨੇ, ਦੇਖੋ।
ਮਤਲਬ ਇੱਥੇ ਫਾਇਦਾ ਇਹ ਹੈ ਵੀ ਹਰ ਚੀਜ਼ ਦੀ ਤੁਹਾਨੂੰ ਨਾਲ ਡੈਮੋ ਵੀ ਮਿਲ ਜਾਣੀ ਆ, ਇਹ ਚੀਜ਼ ਦਾ ਜ਼ਿਆਦਾ ਫਾਇਦਾ,
ਔਰ ਇੱਕ ਚੀਜ਼ ਹੋਰ, ਜਿੰਨੇ ਵੀ ਆਪਣੇ ਕੋਲ ਪ੍ਰੀਮੀਅਮ ਫੋਨਸ ਆ, ਆਹ ਦੂਸਰੇ ਫੋਨ ਵੀ ਲੱਗੇ ਹੋਏ ਨੇ, ਬਾਜ਼ਾਰ ਨਾਲੋਂ ਬਹੁਤ ਹੀ ਵਧੀਆ ਵਾਜਬ ਰੇਟਾਂ ਤੇ ਤੁਹਾਨੂੰ ਇੱਥੇ ਮਿਲਣਗੇ ਜੀ। ਪਲੱਸ ਤੁਸੀਂ ਫਾਈਨਾਂਸ ਕਰਾਉਣਾ ਚਾਹੁੰਦੇ ਹੋ, ਇਹਨਾਂ ਤੇ ਵੀ 24-0 ਦਾ ਪਲਾਨ ਹੋ ਜਾਏਗਾ ਫਾਈਨਾਂਸ ਦੇ ਉੱਪਰ, ਪਲੱਸ ਅਸ਼ੋਰਡ ਗਿਫਟ ਵੀ ਦਵਾਂਗੇ ਜੀ ਆਪਾਂ।
ਨਾਲ ਅਸ਼ੋਰਡ ਗਿਫਟ ਵੀ ਇਹਦੇ ਨਾਲ ਮਿਲਣੀ। ਤੇ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ, ਥੋੜਾ ਥੋੜਾ ਤੁਹਾਨੂੰ ਝਲਕਾਂ ਹੀ ਦਿਖਾ ਰਹੇ ਹਾਂ, ਜਿਵੇਂ ਮੋਬਾਈਲਾਂ ਦੇ ਦਿਖਾਈਆਂ ਨੇ ਤੇ ਪਿੱਛੇ ਏਸੀ ਪਏ ਨੇ। ਵੈਸੇ ਤਾਂ ਆਪਾਂ ਮੰਨਦੇ ਹਾਂ ਵੀ ਏਸੀ ਜਿਹੜੇ ਹੈਗੇ ਨੇ ਗਰਮੀਆਂ 'ਚ ਲੱਗਦੇ ਨੇ, ਪਰ ਹੌਟ ਐਂਡ ਕੋਲਡ we model ਹੁੰਦੇ ਨੇ ਹਨਾ, ਮੈਨੂੰ ਦੇਖ ਕੇ ਯਾਦ ਆ ਗਿਆ।
ਹਾਂਜੀ, ਇਹ ਹੌਟ ਐਂਡ ਕੋਲਡ ਮਾਡਲ ਆ ਜਾਏਗਾ ਜੀ। ਜਿਵੇਂ ਹੁਣ ਤੁਹਾਨੂੰ ਪਤਾ ਸੀਜ਼ਨ ਜਾ ਚੁੱਕਿਆ, ਤਾਂ ਸੀਜ਼ਨ ਐਂਡਿੰਗ ਤੇ ਮੈਂ ਤੁਹਾਨੂੰ ਇਸ ਮਾਡਲ ਤੇ ਬਹੁਤ ਵਧੀਆ ਡਿਸਕਾਊਂਟ ਦੇ ਦੂੰਗਾ ਜੀ। ਐਡੀਸ਼ਨਲ 3 ਤੋਂ ਲੈ ਕੇ 4000 ਤੱਕ ਦਾ ਹੋਰ ਬੈਨੀਫਿਟ ਦੇ ਦੂੰਗਾ ਜੀ, ਜਿਹਦੇ ਨਾਲ ਤੁਸੀਂ ਕੀ ਹੈ, ਤੁਸੀਂ ਇਸ ਏਸੀ ਦੇ ਨਾਲ ਸਰਦੀ ਗਰਮੀ ਦੋਨਾਂ ਦਾ ਤੁਸੀਂ ਆਨੰਦ ਲੈ ਸਕਦੇ ਹੋ ਜੀ। ਸਰਦੀ ਦੇ ਵਿੱਚ ਹੀਟਰ ਦਾ ਕੰਮ ਔਰ ਗਰਮੀ ਦੇ ਵਿੱਚ ਠੰਡੀ ਹਵਾ ਦਾ ਕੰਮ ਲੈ ਸਕਦੇ
ਮਤਲਬ ਦੋਨਾਂ ਦੇ ਵਿੱਚ ਵਾਹ ਜੀ ਵਾਹ, ਦੋਨੇ ਦੋਨੇ ਮੋਡ ਦੇ ਵਿੱਚ ਚੱਲਦੇ ਨੇ। ਬਾਕੀ ਵੀ ਵਧੀਆ ਜਿਹੜੇ ਮਾਡਲ ਹੈਗੇ ਨੇ ਇਹਨਾਂ ਕੋਲੇ ਲੱਗੇ ਹੋਏ ਨੇ ਹਨਾ।
ਹੋ, ਦੋਨੋਂ ਮੋਡ ਚੱਲ।
ਤੇ ਬਾਕੀ ਜਿਹੜੇ ਇਹਨਾਂ ਦੀ ਹੁੰਦੀ ਆ ਗਾਰੰਟੀ ਵਾਰੰਟੀ ਕਿੰਨੀ ਹੁੰਦੀ ਆ ਵੀਰੇ?
ਇਹਨਾਂ ਦੇ ਵਿੱਚ ਤੁਹਾਨੂੰ 1 ਸਾਲ ਦੀ ਕੰਪਲੀਟ ਵਾਰੰਟੀ ਮਿਲੂਗੀ ਜੀ, 5 ਸਾਲ ਦੀ ਬਹੁਤ PCB। ਇਸ PCB ਦਾ ਮਤਲਬ ਏਸੀ ਦਾ ਮੇਨ ਦਿਮਾਗ ਹੀ ਹੁੰਦਾ ਜੀ। ਆਪਾਂ ਦੋਨੋਂ PCB ਦੀ ਵਾਰੰਟੀ ਦਵਾਂਗੇ ਜੀ ਔਰ 10 ਸਾਲ ਦੀ ਕੰਪਰੈਸ਼ਰ ਦੀ ਵਾਰੰਟੀ।
ਠੀਕ ਹੈ ਜੀ, ਅੱਛਾ ਜੀ, ਮਤਲਬ 10 ਸਾਲ ਤੱਕ ਦੀ ਜਿਹੜੀ ਵਾਰੰਟੀ ਆ ਏਸੀਆਂ ਦੇ ਉੱਪਰ ਤੁਹਾਨੂੰ ਮਿਲਣੀ ਆ, ਤੇ ਐਡੀਸ਼ਨਲ ਡਿਸਕਾਊਂਟ ਵੀ ਮਿਲਣਾ, ਗਿਫਟਾਂ ਮਿਲਣੀਆਂ ਨੇ। ਅਗਰ ਤੁਸੀਂ ਕ੍ਰੈਡਿਟ ਕਾਰਡ ਲੈ ਕੇ ਆਉਂਦੇ ਹੋ ਉਹਦੇ ਤੇ ਵੀ ਤੁਹਾਨੂੰ ਫਾਇਦਾ ਮਿਲਣਾ। ਤੇ Samsung ਦਾ ਜਿਹੜਾ ਸਟਾਕ ਆ ਉਹ ਤਾਂ ਤੁਸੀਂ ਦੇਖ ਲਿਆ, ਨਾਲ ਹੀ ਜਿਹੜਾ ਇਹਨਾਂ ਦਾ 22 ਸਾਲ ਦਾ ਐਕਸਪੀਰੀਅੰਸ ਆ ਬੈਟਰੀ ਦੇ ਕੰਮ ਦੇ ਵਿੱਚ, ਤੇ ਬੈਟਰੀ ਦੇ ਵਿੱਚੋਂ ਬਹੁਤ ਤੁਹਾਨੂੰ ਇਹ ਮਤਲਬ ਫਾਇਦਾ ਕਰਕੇ ਦੇਣਗੇ।
ਤੇ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਵੀ ਬੈਟਰੀਆਂ ਕਿਹੜੀਆਂ ਕਿਹੜੀਆਂ ਮਿਲਦੀਆਂ ਨੇ ਇਹਨਾਂ ਕੋਲੇ। ਜਿਵੇਂ ਇਨਵਰਟਰ ਬੈਟਰੀਆਂ ਹੁੰਦੀਆਂ ਨੇ ਬਾਈ, ਕਿਹੜੀ ਕਿਹੜੀ ਕੰਪਨੀਆਂ ਦੀਆਂ ਨੇ?
ਹਾਂਜੀ, ਆਪਣੇ ਕੋਲ ਐਕਸਾਈਡ ਦੀ ਮਿਲ ਜੇਗੀ ਜੀ, ਐਮਰੋਨ ਦੀ ਮਿਲ ਜੇਗੀ, ਲਿਵ ਫਾਸਟ ਦੀ ਮਿਲ ਜੇਗੀ, ਲਿਊਮੀਨਸ ਦੀ ਮਿਲ ਜੇਗੀ। ਦੇਖੋ, ਜਿਵੇਂ ਅੱਜ ਕੱਲ੍ਹ ਹੁਣ ਈ ਰਿਕਸ਼ਾ ਬਹੁਤ ਚੱਲ ਰਿਹਾ ਜੀ ਆਪਣੇ ਸ਼ਹਿਰ ਦੇ ਵਿੱਚ, ਤਾਂ ਆਪਣੇ ਕੋਲ ਈ ਰਿਕਸ਼ਾ ਦੀ ਬੈਟਰੀ ਵੀ ਅਵੇਲੇਬਲ ਹੈ ਜੀ, ਔਰ ਤੁਸੀਂ ਉਸ ਨੂੰ ਆਸਾਨ ਕਿਸ਼ਤਾਂ ਤੇ ਵੀ ਖਰੀਦ ਸਕਦੇ ਹੋ ਈ ਰਿਕਸ਼ਾ ਦੀ ਬੈਟਰੀ ਨੂੰ ਜੀ।
ਹੂੰ ਹੂੰ ਅੱਛਾ ਜੀ, ਅੱਛਾ ਜੀ, ਮਤਲਬ ਲੋਕਾਂ ਦੀ ਜੇਬ ਨੂੰ ਦੇਖਦੇ ਹੋਏ ਇਹ ਵੀ ਆਫਰ ਦਿੱਤੀ ਹੈ, ਮਤਲਬ ਤੁਸੀਂ ਆਸਾਨ ਕਿਸ਼ਤਾਂ ਤੇ ਵੀ ਲੈ ਸਕਦੇ ਹੋ।
ਹਾਂਜੀ, ਬਿਲਕੁਲ। ਹਾਂਜੀ।
ਤੇ ਬੈਟਰੀਆਂ ਤਾਂ ਇਹਨਾਂ ਕੋਲੇ ਮੈਂ ਕਹਿੰਦਾ ਹਰ ਬੈਟਰੀ ਜਿਹੜੀ ਮਿਲ ਜੂਗੀ। ਤੇ ਨਾਲ ਹੀ ਬਾਈ ਮੈਂ ਦੇਖ ਰਿਹਾ ਸੀਗਾ ਵੀ ਆਰਓ ਦੀ ਬਹੁਤ ਵੈਰਾਈਟੀ ਲੱਗੀ ਹੋਈ ਆ, ਇਹ ਵੀ ਵੇਚਣ ਨੂੰ ਹੀ ਨੇ?
ਹਾਂ, ਬਿਲਕੁਲ ਜੀ, ਬਿਲਕੁਲ। ਆਪਣੇ ਕੋਲ ਕੈਂਟ ਦੇ ਆਰਓ ਮਿਲ ਜਾਣਗੇ ਜੀ, ਲਿਵ ਪਿਓਰ ਦੇ ਆਰਓ ਮਿਲ ਜਾਣਗੇ ਜੀ, ਐਕਵਾ ਗਾਰਡ ਮਿਲ ਜਾਏਗਾ ਜੀ। ਮਤਲਬ ਕਿ ਪੂਰੀ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲ ਆਰਓ ਦੀ ਅਵੇਲੇਬਲ ਹੈ ਜੀ।
ਆਰਓ ਦੀ ਵੀ ਅਵੇਲੇਬਲ ਆ। ਤੇ ਇਹਨਾਂ ਦੇ ਉੱਪਰ ਵੀ ਸਕੀਮਾਂ ਹੈਗੀਆਂ ਨੇ?
ਇਹਨਾਂ ਦੇ ਉੱਪਰ ਵੀ ਤੁਹਾਨੂੰ ਨਾਲ ਆਰਓ ਦੇ ਨਾਲ ਅਸ਼ੋਰਡ ਗਿਫਟ ਦਿੱਤਾ ਜਾਊਗਾ ਜੀ।
ਮਤਲਬ ਘਰ ਦੇ ਜਿਹੜੇ ਇਲੈਕਟ੍ਰੋਨਿਕ ਅਪਲਾਈਐਂਸਸ ਨੇ ਉਹ ਹਰ ਰੇਂਜ ਇਹਨਾਂ ਕੋਲੇ ਮਿਲ ਜੇਗੀ। ਤੇ ਬਾਕੀ ਇੱਕ ਹੋਰ ਬਹੁਤ ਹੀ ਘੈਂਟ ਚੀਜ਼ ਇਹਨਾਂ ਕੋਲ ਦੇਖਿਆ, ਜਿਵੇਂ ਆਹ ਦੇਖੋ ਜੀ, ਆਹ ਸਾਨੂੰ ਪਤਾ ਵੀ ਚਿਮਨੀ ਆ ਹਨਾ, ਆਹ ਵੀ ਚਿਮਨੀ ਆ, ਤੇ ਉੱਪਰ ਜਿਹੜੀ ਆਹ ਲੱਗੀ ਹੋਈ ਆ ਇਹ ਵੀ ਬਈ ਚਿਮਨੀ ਆ। ਬਾਕੀ ਸਾਨੂੰ ਦੇਖ ਕੇ ਸਾਨੂੰ ਤਾਂ ਲੱਗਿਆ ਨਹੀਂ ਸੀ, ਬਾਈ ਨੇ ਦੱਸਿਆ, ਕਹਿੰਦਾ ਚਿਮਨੀ ਆ ਜੀ ਇਹ। ਤੇ ਬਾਈ ਚਿਮਨੀ ਆਪਣੇ ਕੋਲ ਗਲੈਨ ਦੀ ਮਿਲ ਜਾਂਦੀ ਆ, ਲਿਪਿਓਰ ਦੀ ਮਿਲ ਜਾਂਦੀ ਆ।
ਲਿਵ ਪਿਓਰ ਦੀ ਮਿਲ ਜਾਂਦੀ ਹੈ ਜੀ। ਔਰ ਗਲੈਨ ਕੰਪਨੀ ਦੇ ਵਿੱਚ ਆਪਣੇ ਕੋਲ ਚੁੱਲ੍ਹੇ ਵੀ ਮਿਲ ਜਾਣਗੇ ਜੀ।
ਠੀਕ ਹੈ ਜੀ,
ਦੇਖੋ ਸਾਰੇ
ਚੁੱਲ੍ਹੇ ਵੀ ਪਏ ਨੇ, ਚੁੱਲ੍ਹਿਆਂ ਤੇ ਮਾਰੋ ਨਿਗਾਹ। ਅੱਛਾ, ਜਿਹੜਾ ਨਵੀਂ ਕਿਸਮ ਦਾ ਚੁੱਲ੍ਹਾ ਆਇਆ ਇਹਨੂੰ ਕਹਿੰਦੇ ਨੇ ਹੌਬ, ਤੇ ਇਹ ਵੀ ਇਹਨਾਂ ਕੋਲੇ ਹੈਗਾ।
ਹੌਬ ਕਹਿੰਦੇ ਨੇ ਜੀ ਇਹਨੂੰ, ਇਹ ਹੌਬ।
ਤੇ ਬਾਕੀ ਆਪਾਂ ਇਹ ਚੀਜ਼ ਨੂੰ ਜ਼ਿਆਦਾ ਲੰਬੀ ਨਹੀਂ ਖਿੱਚਦੇ, ਵੀਡੀਓ ਨੂੰ ਜ਼ਿਆਦਾ ਵੱਡੀ ਨਹੀਂ ਕਰਦੇ, ਤੁਹਾਨੂੰ ਸਿਰਫ ਆਈਡੀਆ ਜਿਹਾ ਦਿੱਤਾ ਵੀ ਇਹ ਆਈਟਮਾਂ ਵੀ ਇਹਨਾਂ ਕੋਲੇ ਮਿਲਦੀਆਂ ਨੇ। ਤੇ ਅਗਰ ਤੁਸੀਂ ਇਹ ਆਈਟਮਾਂ ਵੀ ਲੈਣੀਆਂ ਨੇ ਤਾਂ ਵੀ ਤੁਸੀਂ ਉਰੇ ਵਿਜ਼ਿਟ ਕਰ ਸਕਦੇ ਹੋ। ਅਸੀਂ ਉਮੀਦ ਕਰਦੇ ਹਾਂ ਜਿਹੜੀ ਵੀਡੀਓ ਆ ਤੁਹਾਨੂੰ ਪਸੰਦ ਆਈ ਹੋਏਗੀ। ਅਸੀਂ ਕੋਸ਼ਿਸ਼ ਕੀਤੀ ਆ ਹਰ ਆਈਟਮ ਤੁਹਾਨੂੰ ਥੋੜੀ ਥੋੜੀ ਦਿਖਾਉਣ ਦੀ। ਤੇ ਬਾਈ ਲਾਸਟ ਦੇ ਵਿੱਚ ਮੈਸੇਜ ਦੇ ਦਿਓ ਜਿਹੜੇ ਲੋਕ ਤੁਹਾਨੂੰ ਦੇਖਦੇ ਨੇ।
ਮੈਂ ਲਾਸਟ ਇਹੀ ਸਭ ਨੂੰ ਮੈਸੇਜ ਦਊਂਗਾ ਕਿ ਅਗਰ ਕੋਈ ਵੀ ਬੰਦਾ ਆਪਣੇ ਘਰ ਲਈ ਵਧੀਆ ਪ੍ਰੋਡਕਟ ਖਰੀਦਣਾ ਚਾਹੁੰਦਾ ਹੈ, ਵਧੀਆ ਸਰਵਿਸ ਲੈਣਾ ਚਾਹੁੰਦਾ ਹੈ, ਤਾਂ ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰੋ ਜੀ ਸਾਡੇ ਕੋਲ Arihant Autos, Samsung smart plaza. ਆਪਣਾ Samsung ਦਾ ਐਕਸਕਲੂਸਿਵ ਸਟੋਰ ਹੈ ਜੀ ਇਹ, college road, near Mahindra book depot, Malerkotla.
ਤੇ ਬਾਕੀ ਕੋਈ ਜਾਣਕਾਰੀ ਲੈਣੀ ਹੈ ਕਿਸੇ ਚੀਜ਼ ਦੀ ਤਾਂ ਤੁਸੀਂ ਇਹਨਾਂ ਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ, ਨੰਬਰ ਇਹਨਾਂ ਦੇ ਸਕਰੀਨ ਤੇ ਆ ਰਹੇ ਨੇ, ਬੇਝਿਜਕ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ ਤੇ ਹੋਰ ਵੀ ਤੁਹਾਡੇ ਫਾਇਦੇ ਕਰਨਗੇ। ਵੀਡੀਓ ਸ਼ੇਅਰ ਕਰਕੇ ਚੀਜ਼ ਲੈਣ ਆਓਗੇ ਤਾਂ ਤੁਹਾਡਾ ਐਕਸਟਰਾ ਫਾਇਦਾ ਵੀ ਕਰਾ ਕੇ ਦੇਣਗੇ। ਬਾਕੀ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਜਲਦ ਮਿਲਾਂਗੇ, ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।